ਜੋ ਕਾਨੂੰਨ ਸਾਨੂੰ ਨਹੀਂ ਚਾਹੀਦੇ, ਸਾਡੇ ਕਿਸਾਨਾਂ ਤੇ ਜ਼ਬਰਦਸਤੀ ਥੋਪੇ ਜਾ ਰਹੇ ਆ। ਅੱਜ ਅਸੀਂ ਉਹਨਾਂ ਦਾ ਜੋ ਖੇਤੀ ਕਾਨੂੰਨਾਂ ਦਾ ਖਰੜਾ ਸੀ, ਅੱਜ ਅਸੀਂ ਉਹਦੀਆਂ ਕਾਪੀਆਂ ਸਾੜੀਆਂ ਆ। ਇਹ ਅਸੀਂ ਖਰੜਾ ਜਾਂ ਇਹ ਕਾਨੂੰਨ ਕਦੇ ਵੀ ਇਹ ਲਾਗੂ ਨਹੀਂ ਹੋਣੇ।
ਭਾਰਤ ਸਰਕਾਰ ਵੱਲੋਂ ਲਿਆਂਦੇ ਗਏ ਖੇਤੀ ਕਨੂੰਨਾਂ ਦੇ ਖਿਲਾਫ ਕਿਸਾਨਾਂ ਦਾ ਸੰਘਰਸ਼ ਲਗਾਤਾਰ ਜਾਰੀ ਹੈ। ਇਸ ਸੰਘਰਸ਼ ਤੋਂ ਬਾਅਦ ਕਿਤੇ ਨਾ ਕਿਤੇ ਬੈਠਕ ਹੋਈ ਅਤੇ ਉਹਨਾਂ ਖੇਤੀ ਕਨੂੰਨਾਂ ਨੂੰ ਮੰਨਿਆ ਗਿਆ, ਪਰ ਅਮਲ ਦੇ ਵਿੱਚ ਨਹੀਂ ਲਿਆਂਦਾ ਗਿਆ। ਤਸਵੀਰਾਂ ਦਿਖਾ ਰਹੇ ਹਾਂ ਇਸ ਵੇਲੇ ਹੁਸ਼ਿਆਰਪੁਰ ਦੀਆਂ, ਜਿੱਥੇ ਕਿ ਅੱਜ ਵੀ ਲੰਬੇ ਸੰਘਰਸ਼ ਤੋਂ ਬਾਅਦ ਲੋਹੜੀ ਵਾਲੇ ਦਿਨ ਜਿੱਥੇ ਕਿ ਲੋਹੜੀ ਮਨਾਈ ਜਾਣੀ ਹੈ, ਉੱਥੇ ਕਿਸਾਨਾਂ ਵੱਲੋਂ ਉਹਨਾਂ ਖੇਤੀ ਕਨੂੰਨਾਂ ਦੀਆਂ ਕਾਪੀਆਂ ਸਾੜ ਕੇ ਅੱਜ ਦਾ ਲੋਹੜੀ ਦਾ ਦਿਨ ਮਨਾਇਆ ਜਾ ਰਿਹਾ ਹੈ। ਅਤੇ ਅੱਜ ਇਹ ਕਿਹਾ ਜਾ ਰਿਹਾ ਹੈ ਕਿ ਸਾਡੀ ਕਾਲੀ ਲੋਹੜੀ ਹੈ, ਕਿਉਂਕਿ ਜਿਹੜੇ ਖੇਤੀ ਕਨੂੰਨਾਂ ਨੂੰ ਲੈ ਕੇ ਉਹਨਾਂ ਵੱਲੋਂ ਸੰਘਰਸ਼ ਕੀਤਾ ਗਿਆ ਸੀ ਅਤੇ ਉਹਨਾਂ ਦੀਆਂ ਮੰਗਾਂ ਮੰਨੀਆਂ ਗਈਆਂ ਸੀ ਔਰ ਅਮਲ ਦੇ ਵਿੱਚ ਨਹੀਂ ਲਿਆਂਦੀਆਂ ਗਈਆਂ, ਅੱਜ ਵੀ ਉਹਨਾਂ ਖੇਤੀ ਕਨੂੰਨਾਂ ਦੇ ਖਿਲਾਫ ਜਿਹੜਾ ਹੈ ਸੰਘਰਸ਼ ਕਰਦੇ ਨਜ਼ਰ ਆ ਰਹੇ ਹੋ। ਕੀ ਕਹੋਗੇ?
ਇਦਾਂ ਆ ਕਿ ਜੋ ਵੀ ਅੱਜ ਤੋਂ ਪਹਿਲਾਂ ਜੋ ਸਾਲ ਇੱਕ ਚੱਲਿਆ ਸੀ ਸਾਡਾ ਅੰਦੋਲਨ, ਸੇਮ ਉਹੀ ਹੀ ਇਹ ਖਰੜਾ ਦੁਬਾਰਾ ਹੋਰ ਨੀਤੀਆਂ ਦੇ ਨਾਲ ਘੁਮਾ ਕੇ ਫਿਰ ਜ਼ਿਮੀਂਦਾਰਾਂ ਤੇ ਥੋਪਿਆ ਜਾ ਰਿਹਾ ਆ। ਕਾਨੂੰਨ ਉਹੀ ਆ, ਥੋੜੀ ਉਹਦੀ ਰੂਪ ਰੇਖਾ ਬਦਲ ਕੇ ਕਿਸਾਨਾਂ ਦੇ ਉੱਤੇ, ਕਿਸਾਨਾਂ ਨੂੰ ਇਹਨੂੰ ਦੁਬਾਰਾ ਲਾਗੂ ਕਰਨ ਲਈ ਮੋਦੀ ਦੀਆਂ ਨੀਤੀਆਂ ਆ, ਇਹ ਘੁਮਾ ਕੇ ਕਿਸਾਨਾਂ ਨੂੰ ਗੁੰਮਰਾਹ ਕਰਕੇ ਉਹੀ ਹੀ ਕਾਨੂੰਨ ਦੁਬਾਰਾ ਫਿਰ ਲਿਆਉਣੇ ਚਾਹੁੰਦੀ ਆ ਮੋਦੀ ਸਰਕਾਰ। ਅੱਜ ਅਸੀਂ ਇਸ ਜੋ ਕਾਨੂੰਨ ਸਾਨੂੰ ਨਹੀਂ ਚਾਹੀਦੇ, ਸਾਡੇ ਕਿਸਾਨਾਂ ਤੇ ਜ਼ਬਰਦਸਤੀ ਥੋਪੇ ਜਾ ਰਹੇ ਆ। ਅੱਜ ਅਸੀਂ ਉਹਨਾਂ ਦਾ ਜੋ ਖੇਤੀ ਕਾਨੂੰਨਾਂ ਦਾ ਖਰੜਾ ਸੀ, ਅੱਜ ਅਸੀਂ ਉਹਦੀਆਂ ਕਾਪੀਆਂ ਸਾੜੀਆਂ ਆ। ਇਹ ਅਸੀਂ ਖਰੜਾ ਜਾਂ ਇਹ ਕਾਨੂੰਨ ਕਦੇ ਵੀ ਇਹ ਲਾਗੂ ਨਹੀਂ ਹੋਣੇ। ਇਹਨਾਂ ਕਾਨੂੰਨਾਂ ਕਰਕੇ ਹੀ ਸੰਘਰਸ਼ ਬਾਰਡਰਾਂ ਤੇ ਕਿਸਾਨ ਬੈਠੇ ਆ, ਸੰਘਰਸ਼ ਲੜ ਰਹੇ ਆ, ਲੜਦੇ ਰਵਾਂਗੇ। ਇਹ ਖੇਤੀ ਕਾਨੂੰਨ ਜਿਹੜੇ ਆ, ਇਹ ਅਸੀਂ ਆਪਣੇ ਤੇ ਲਾਗੂ ਨਹੀਂ ਹੋਣ ਦਿਆਂਗੇ।
ਹੱਕੀ ਮੰਗਾਂ ਲਈ ਜਦੋਂ ਖੇਤੀ ਕਾਨੂੰਨ ਲਿਆਂਦੇ ਗਏ ਤਾਂ ਇੱਕ ਸੰਘਰਸ਼ ਉਲੀਕਿਆ ਕਿਸਾਨਾਂ ਨੇ, ਜਿਹਦੇ ਫਲਸਰੂਪ ਇੱਕ ਮੀਟਿੰਗਾਂ ਤੋਂ ਬਾਅਦ ਇੱਕ ਸਿੱਟਾ ਨਿਕਲਿਆ ਵੀ ਉਹ ਕਹਿੰਦੇ ਵੀ ਇਹ ਖੇਤੀ ਕਾਨੂੰਨ ਮੰਨ ਲਏ ਗਏ ਹਨ, ਇਹਨਾਂ ਨਹੀਂ ਅਮਲ ਦੇ ਵਿੱਚ। ਪਰ ਕਿਤੇ ਵੀ ਉਹ ਜਿਹੜੀਆਂ ਤੁਹਾਡੀਆਂ ਮੰਗਾਂ ਮੰਨੀਆਂ ਗਈਆਂ ਸੀ, ਉਹ ਕਿਤੇ ਅਮਲ 'ਚ ਨਹੀਂ ਆਈਆਂ। ਉਸ ਤੋਂ ਬਾਅਦ ਅੱਜ ਚਾਹੇ ਡੱਲੇਵਾਲ ਸਾਹਿਬ ਦੀ ਗੱਲ ਕਰ ਲਓ, ਚਾਹੇ ਕਿਸਾਨਾਂ ਦੀ ਗੱਲ ਕਰ ਲਓ, ਕਿਸਾਨ ਉਵੇਂ ਹੀ ਸੰਘਰਸ਼ ਕਰਦਾ ਨਜ਼ਰ ਆ ਰਿਹਾ। ਕੀ ਕਹੋਗੇ?
ਅਸਲ ਵਿੱਚ ਇਹ ਜਮਾਤੀ ਲੜਾਈ ਆ। ਉਹ ਵਰਕਿੰਗ ਕਲਾਸ ਜਿਹੜੀ ਮਿਹਨਤਕਸ਼ ਜਮਾਤ ਆ, ਉਹਦਾ ਸ਼ੋਸ਼ਣ ਹੋ ਰਿਹਾ। ਉਹਦੀ ਕਮਾਈ ਨੂੰ ਹੜੱਪਣ ਲਈ ਇੱਥੋਂ ਦਾ ਸਾਮਰਾਜੀ ਪਹੁੰਚ ਜਿਹੜੀ ਉਹ ਕਾਰਪੋਰੇਟ ਸੈਕਟਰ ਰਾਹੀਂ ਉਹ 'ਤੇ ਕਬਜ਼ਾ ਕਰਨਾ ਚਾਹੁੰਦੀ ਆ। ਉਹ ਅਸੀਂ ਇਸ ਅਮਲ ਨੂੰ ਅਸੀਂ ਖੇਤੀ ਦੇ ਜੋ ਤਿੰਨ ਕਾਲੇ ਕਾਨੂੰਨ ਸੀਗੇ, ਉਹਦੇ ਵਿੱਚ ਬਹੁਤ ਗੌਰ ਨਾਲ ਬੜੇ ਧਿਆਨ ਜਦੋਂ ਦੇਖਿਆ ਤੇ ਉਹ ਖੇਤੀ ਕਾਨੂੰਨ ਜਿਹੜੇ ਸੀਗੇ, ਉਹ ਅਸਲ ਵਿੱਚ ਸਾਤੋਂ ਜ਼ਮੀਨ ਖੋਹਣ ਦਾ ਇੱਕ ਹਿੱਸਾ ਬਣ ਰਹੇ ਸੀ। ਇਹਨੂੰ ਬੁੱਧੀਜੀਵੀਆਂ ਨੇ, ਕਿਸਾਨੀ ਵਰਗ ਨੇ ਬਹੁਤ ਪੜਚੋਲਵੀਂ ਨਜ਼ਰ ਨਾਲ ਕਿਸਾਨ ਜਥੇਬੰਦੀਆਂ ਨੇ ਜਦੋਂ ਝਾਤ ਮਾਰੀ ਤੇ ਉਹ ਕਾਨੂੰਨ ਜਿਹੜੇ ਉਹ ਸਾਨੂੰ ਇੱਕ ਘਸਿਆਰੇ ਦੇ ਰੂਪ ਵਿੱਚ ਜ਼ਮੀਨ 'ਚ ਛੱਡ ਕੇ ਜਾਣ ਵਾਲਾ ਸੀ ਔਰ ਉਹਦੀ ਸਾਰੀ ਜਿਹੜੀ ਕਬਜ਼ਾ ਸੀ ਉਹ ਕਾਰਪੋਰੇਟ ਸੈਕਟਰ ਦਾ, ਵੱਡੇ ਇਜ਼ਾਰੇਦਾਰਾਂ ਦਾ ਉੱਤੇ ਹੋਣਾ ਸੀ, ਉਹ ਤੋੜਿਆ ਗਿਆ। ਉਹ ਤੋਂ ਬਾਅਦ ਦੇ ਵਿੱਚ ਉਹ ਗੱਲ ਮੋਦੀ ਸਾਹਿਬ ਮੰਨ ਗਏ, ਉਹ ਲਿਖਤੀ ਰੂਪ ਵਿੱਚ ਇਨ ਰਾਈਟਿੰਗ ਹੋਇਆ, ਲੇਕਿਨ ਲਿਖਤ ਨੂੰ ਅਮਲ ਦੇਣਾ, ਅਮਲੀ ਜਾਮਾ ਨਹੀਂ ਪਹਿਨਾਇਆ ਗਿਆ। ਉਹਦੇ ਵਿੱਚ ਸਾਰੀਆਂ ਮੱਦਾਂ ਜਿਹੜੀਆਂ ਸੀ ਉਹ ਸਾਡੇ ਪੱਖ ਵਿੱਚ ਆਉਣੀਆਂ ਚਾਹੀਦੀਆਂ ਸੀ। ਕਿਸਾਨੀ ਜੋ ਰੁਕਨ ਸੀਗਾ ਉਹ ਤੇ ਡਿਵੈਲਪ ਹੋਣਾ ਸੀ, ਤੋ ਇਸ ਢੰਗ ਦੀ ਖੇਤੀ ਉਪਜ ਤੇ ਇੰਡਸਟਰੀ ਜਿਹੜੀ ਉਹ ਹਰ ਖਿੱਤੇ 'ਚ ਲੱਗਣੀ ਚਾਹੀਦੀ ਸੀ, ਕਿਉਂਕਿ
ਜਦੋਂ ਕਹਿੰਦੇ ਆ ਵੀ ਮੰਨਿਆ ਜਾਣਾ ਸੀ, ਪਰ ਸੰਘਰਸ਼ ਤਾਂ ਅੱਜ ਵੀ ਉਹੀ ਹੈ, ਮੰਗਾਂ ਅੱਜ ਵੀ ਉਹੀ ਹੈ, ਕਿਤੇ ਅਮਲ 'ਚ ਨਹੀਂ ਕੁਛ।
ਅੱਜ ਯਾਨੀ ਉਹਨੂੰ ਇਸ ਰੂਪ ਵਿੱਚ ਕਿ ਸਾਡਾ ਜੋ ਪ੍ਰੋਡਕਟ ਆ ਖੇਤੀ ਦਾ, ਉਹਦੇ ਤੇ ਕਬਜ਼ਾ, ਜਿਹੜੀ ਅਸੀਂ ਸਾਡੀ ਸਾਰੀ ਕਮਾਈ ਆ ਉਹ ਤੇ ਵੱਡੇ ਇਜ਼ਾਰੇਦਾਰ ਦਾ ਕਬਜ਼ਾ ਮੰਡੀ ਰਾਹੀਂ ਕਰਨਾ ਚਾਹੁੰਦੇ ਆ। ਮੰਡੀ ਸਿਸਟਮ ਨੂੰ ਤੋੜ ਕੇ ਆਪਣੇ ਪੱਖ ਵਿੱਚ ਲਿਜਾਣਾ ਚਾਹੁੰਦੇ ਆ। ਉਹ ਵੱਡੇ ਵੱਡੇ ਗੋਦਾਮਾਂ 'ਚ, ਵੱਡੇ ਵੱਡੇ ਸੈਲੋਆਂ 'ਚ ਉਹ ਸਾਰਾ ਸਮਾਨ, ਅਸਲ ਵਿੱਚ ਮੰਡੀ ਵਿੱਚ ਜੇ ਆੜ੍ਹਤੀਆ ਆ, ਸੈਲਰ ਵਿੱਚ ਸਮਾਨ ਵੀ ਆੜ੍ਹਤੀਏ ਦਾ ਸੈਲਰ ਵੀ ਆ, ਉਹ ਸਮਾਨ ਫਿਰ ਸੈਲਰ ਚਲਾ ਜਾਣਾ ਤੇ ਸਾਨੂੰ ਆਪਣਾ ਦਰੁਸਤ ਜਿਹੜਾ ਉਹ ਤੇ ਕੰਮ ਆ ਉਹ ਨਹੀਂ ਮਿਲਣਾ। ਸਾਡੇ ਉੱਥੇ ਪੱਲੇਦਾਰ ਵਿਹਲੇ ਹੋ ਜਾਣੇ ਆ। ਮੰਡੀਕਰਨ ਦੇ ਨਾਲ ਮਸ਼ੀਨੀਕਰਨ ਵਿੱਚ ਉਹਨਾਂ ਦਾ ਸਾਡਾ ਸਮਾਨ ਜਿਹੜਾ ਉਹ ਸੈਲੋਆਂ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ। ਹੁਣ ਵੀ ਸਾਡੀ ਆ ਝੋਨੇ ਦੀ ਜੋ ਫਸਲ ਸੀ, ਇਹ ਤੇ ਬਹੁਤ ਵੱਡਾ ਹਮਲਾ ਸਾਡੇ ਤੇ ਹੋਇਆ। ਆਉਣ ਵਾਲੇ ਸਮੇਂ 'ਚ ਕਣਕ ਤੇ ਵੀ ਹਮਲਾ ਆਊਗਾ। ਇੱਕ ਦੇਸ਼ ਇੱਕ ਰਾਸ਼ਟਰ ਦੀ ਗੱਲ ਉਹ ਕਰਦੇ ਆ, ਲੇਕਿਨ MSP ਦੀ ਗੱਲ ਥਰੂ ਆਊਟ ਇੰਡੀਆ ਇੱਕ ਹੋਣੀ ਚਾਹੀਦੀ ਆ। ਕੱਲ੍ਹ ਜਾਖੜ ਸਾਹਿਬ ਦਾ ਬਿਆਨ ਆਇਆ ਕਿ ਪੰਜਾਬ ਦੀ ਸਾਰੀ ਫਸਲ ਨਹੀਂ ਚੁੱਕ ਹੋਣੀ। ਅਸਲ ਵਿੱਚ ਨੀਅਤ ਬਦ ਨੀਅਤ ਆ। ਸਾਰੀ ਫਸਲ ਚੁੱਕਣੀ ਇੱਥੋਂ ਦਾ ਮੰਡੀਕਰਨ ਸਿਸਟਮ ਦਾ ਫਰਜ਼ ਬਣਦਾ, ਇੱਥੋਂ ਦੀਆਂ ਮਾਰਕੀਟਿੰਗ ਕਮੇਟੀਆਂ ਦਾ ਫਰਜ਼ ਬਣਦਾ। ਉਹ ਕਮੇਟੀਆਂ ਨੂੰ ਤੋੜ ਕੇ ਆਪਣੇ ਵੱਲ ਨੂੰ ਲਿਜਾ ਕੇ ਉਹਨਾਂ ਰਾਹੀਂ ਸਾਰਾ ਸਮਾਨ ਦੁਬਾਰਾ ਯਾਨੀ ਵੱਡੇ ਇਜ਼ਾਰੇਦਾਰ ਨੂੰ। ਹਾਂਜੀ।
ਆਸਾਂ ਤਾਂ ਪੰਜਾਬ ਸਰਕਾਰ ਤੋਂ ਵੀ ਬੜੀਆਂ ਸੀ, ਉਹਨੂੰ ਵੀ ਪੂਰੀਆਂ ਵੋਟਾਂ ਪਾ ਕੇ ਫੁੱਲ ਮੈਜੋਰਟੀ ਦੇ ਕੇ ਜਿਤਾਇਆ ਸੀ। ਉਹ ਤਾਂ ਪੰਜਾਬ ਸਰਕਾਰ ਦੀ ਕੀ ਕਾਰਗੁਜ਼ਾਰੀ?
ਅਸਲ ਵਿੱਚ ਜਿਹੜਾ ਸਿਸਟਮ ਆ, ਇਹ ਸਾਮਰਾਜੀ ਸਿਸਟਮ ਆ। ਜਿਹੜੀ ਵੀ ਸਰਕਾਰ ਕਿਤੇ ਵੀ ਬਣਦੀ, ਉਹ ਸਾਮਰਾਜ ਪੱਖੀ ਬਣਦੀ ਆ, ਚਾਹੇ ਉਹ ਪੰਜਾਬ 'ਚ ਹੋਵੇ, ਚਾਹੇ ਕਿਤੇ ਵੀ ਹੋਵੇ। ਇੱਥੇ ਵੀ ਇਜ਼ਾਰੇਦਾਰੀ ਸਾਮਰਾਜ ਦੀ ਆ। ਖੇਤੀ ਨੀਤੀ ਨੂੰ ਇਹ ਗੱਲ ਕਿਹਾ ਜਾਂਦੀ ਕਿ ਸਟੇਟ ਦਾ ਵਿਸ਼ਾ ਆ, ਲੇਕਿਨ ਇਹਦੇ ਵਿੱਚ ਬਣਦਾ ਨੁਮਾਇਆਂ ਰੋਲ ਜੋ ਕੇਂਦਰ ਦਾ, ਕੇਂਦਰ ਨੇ ਜੋ ਸਬਸਿਡਾਈਜ਼ ਕਰਨਾ ਹੁੰਦਾ ਸਾਰਾ ਕੁਝ, ਉਹ ਵੱਡੇ ਇਜ਼ਾਰੇਦਾਰ ਨੂੰ ਚਲਿਆ ਜਾਂਦਾ। ਇੱਥੇ 1-1.5 ਕਿੱਲੇ ਦੇ ਮਾਲਕ ਨੇ ਲੋਕ, ਇਹਨਾਂ ਨੂੰ ਸਬਸਿਡੀ ਜਾਂ ਉਸ ਸਿਸਟਮ 'ਚ ਕੋਈ ਖਾਸ ਲਾਭ ਨਹੀਂ ਹੁੰਦਾ। ਇਹ ਸਾਰੇ ਸਿਸਟਮ ਨੂੰ ਪੜਚੋਲਵੀਂ ਨਜ਼ਰ ਨਾਲ ਦੇਖ ਕੇ ਇਹ ਕਾਣੀ ਵੰਡ ਨੂੰ ਦੂਰ ਕੀਤਾ ਜਾਣਾ ਚਾਹੀਦਾ ਜਿਹੜੀ ਤੋੜੀ ਜਾ ਰਹੀ ਹੈ।
ਸਹੀ ਮਾਇਨਿਆਂ 'ਚ ਜਿਹੜਾ ਨਵਾਂ ਮੰਡੀ ਖੇਤੀ ਨੀਤੀ ਖਰੜਾ ਜਿਹੜਾ ਆਇਆ ਹੈ, ਉਹਦੇ ਨਾਲ ਸਿਰਫ ਤੇ ਸਿਰਫ ਕਿਸਾਨੀ ਪ੍ਰਭਾਵਿਤ ਨਹੀਂ ਹੋਣੀ, ਉਹਦੇ ਨਾਲ ਇੱਥੋਂ ਦਾ ਛੋਟਾ ਦੁਕਾਨਦਾਰ, ਰੇਹੜੀ ਫੜ੍ਹੀ ਵਾਲਾ ਤੇ ਈਵਨ ਇਹ ਕਹਿ ਦਈਏ ਵੀ ਲੋਕਾਂ ਦੇ ਵੱਡੇ ਕੰਮਕਾਰ ਜਿਹੜੇ ਚੱਲਦੇ ਨੇ, ਉਹ ਸਾਰੇ ਖੁੱਸਣੇ ਨੇ। ਅੱਜ ਇਸ ਮੰਡੀ ਖੇਤੀ ਨੀਤੀ ਦੇ ਨਾਲ ਇੱਥੋਂ ਦੇ ਆੜ੍ਹਤੀਆਂ ਨੂੰ ਵੀ ਵੱਡੀ ਸੱਟ ਵੱਜ ਰਹੀ ਆ, ਉਹ ਵੀ ਇਸ ਗੱਲ ਨੂੰ ਸਮਝਦੇ ਆ। ਇੱਥੋਂ 15,500 ਤੋਂ ਵੱਧ ਇੱਥੇ ਸੈਲਰ ਹੈ ਜਿਹੜਾ ਬੰਦ ਹੋਣ ਵਾਲੇ ਪਾਸੇ ਨੂੰ ਜਾਣਾ। ਇਹਦੇ ਨਾਲ ਨਾਲ ਹੀ ਸਾਰੀ ਜਿਹੜੀ ਮੰਡੀ ਆ, ਉਹ ਸਾਰੀ ਕਲੋਜ਼ ਹੋਣੀ ਆ ਔਰ ਜਿਨ੍ਹਾਂ ਮੰਡੀਆਂ 'ਚ ਅਸੀਂ ਛੋਟ ਛੋਟੀਆਂ ਗੰਢਾਂ ਸਬਜ਼ੀ ਦੀਆਂ ਜਾਂ ਕੋਈ ਦੂਜੀ ਤੀਜੀ ਚੀਜ਼ ਲੈ ਕੇ ਜਾ ਰਹੇ ਹਾਂ, ਉਹ ਸਾਰਾ ਕੁਝ ਸਮੇਟਿਆ ਜਾਣਾ। ਇਹ ਅੱਜ ਦਾ ਜਿਹੜਾ 13 ਤਰੀਕ ਦਾ ਪ੍ਰੋਗਰਾਮ ਰੱਖਿਆ ਲੋਹੜੀ ਵਾਲੇ ਦਿਨ ਦਾ, ਇਹਦੇ ਸੰਬੰਧ 'ਚ ਮੈਂ ਇੱਕ ਹੋਰ ਗੱਲ ਕਹਿਣੀ ਚਾਹਾਂਗਾ ਕਿ ਲੋਹੜੀ ਵਾਲੇ ਦਿਨ ਨੂੰ ਲੋਹੜੀ ਮਨਾਉਂਦੇ ਕਿਉਂ ਆ ਅਸੀਂ? ਲੋਹੜੀ ਇਸ ਕਰਕੇ ਮਨਾਉਂਦੇ ਆ ਕਿਉਂਕਿ ਇੱਥੇ ਦਾ ਜਿਹੜਾ ਅਕਬਰ ਬਾਦਸ਼ਾਹ ਸੀ, ਉਸ ਸਮੇਂ ਦੇ ਅੰਦਰ ਉਹ ਵੱਡੀ ਪੱਧਰ ਤੇ ਜ਼ਮੀਨੀ ਲਗਾਨ ਲੈਂਦਾ ਸੀ। ਉਹ ਤਾਂ ਜ਼ਮੀਨਾਂ ਤੇ ਕਬਜ਼ੇ ਦੀ ਵੀ ਗੱਲ ਨਹੀਂ ਸੀ ਕਰਦਾ, ਉਹ ਤਾਂ ਮੰਡੀ ਨੂੰ ਵੀ ਰੱਖਦਾ ਸੀ। ਤੇ ਉਸ ਲਗਾਨ ਦੇ ਖਿਲਾਫ ਦੁੱਲੇ ਭੱਟੀ ਹੁਣੀ ਇੱਕ ਵੱਡਾ ਅੰਦੋਲਨ ਲੜਿਆ। ਉਹ ਇੱਕ ਸਲੋਗਨ ਸੀ ਤੇ ਇੱਕ ਸੁਨੇਹਾ ਸੀ। ਬੇਸ਼ੱਕ ਅਸੀਂ ਅੱਜ ਆਪਣੇ ਪੁੱਤਾਂ ਦੇ ਜੰਮਣ ਦੇ ਉੱਤੇ ਲੋਹੜੀਆਂ ਪਾ ਰਹੇ ਹਾਂ ਜਾਂ ਪਿੰਡਾਂ 'ਚ ਸ਼ਰਾਬਾਂ ਪੀ ਰਹੇ ਹਾਂ, ਬੜੇ ਵੱਡੇ ਢੋਲ ਵਜਾ ਰਹੇ ਹਾਂ, ਸਹੀ ਮਾਇਨੇ 'ਚ ਲੋਹੜੀ ਦਾ ਸਲੋਗਨ ਜਿਹੜਾ ਹੈ, ਉਸ ਟਾਈਮ ਦੀ ਕਿਸਾਨੀ ਦਾ ਸਲੋਗਨ ਹੈ, ਜਦੋਂ ਉਸ ਕਿਸਾਨੀ ਨੂੰ ਲੁੱਟਣ ਵਾਲੇ ਪਾਸੇ ਨੂੰ ਸਰਕਾਰਾਂ ਤੁਰੀਆਂ ਸੀ, ਜਿਹਦਾ ਦੁੱਲੇ ਭੱਟੀ ਹੁਣੀ ਵਿਰੋਧ ਕੀਤਾ, ਉਹ ਸਾਂਦਲ ਦੀ ਬਾਰ ਨੇ ਵਿਰੋਧ ਕੀਤਾ ਸਮੁੱਚੇ ਤੌਰ ਦੇ ਉੱਤੇ। ਅੱਜ ਜਿਹੜਾ ਕਾਨੂੰਨ ਆ, ਉਹ ਦੁੱਲੇ ਭੱਟੀ ਹੁਣਾਂ ਨਾਲੋਂ ਵਾਧੂ ਖਤਰਨਾਕ ਕਾਨੂੰਨ ਆ। ਜੇ ਇੱਥੇ ਮੰਡੀ ਜਾਂਦੀ ਆ ਤੇ ਇੱਥੇ ਕੁਝ ਨਹੀਂ ਰਹਿਣਾ। ਇਸ ਕਰਕੇ ਸਮੁੱਚੀ ਇੱਥੋਂ ਦੀ ਟਰਾਂਸਪੋਰਟ ਖਤਮ ਹੋ ਜਾਏਗੀ ਔਰ ਜੋ ਨਵੇਂ ਫੈਸਲੇ ਸਰਕਾਰ ਨੇ ਲਏ ਨੇ, ਉਹਦੇ ਵਿੱਚ ਰੇਲਵੇ ਦਾ 100% ਨਿੱਜੀਕਰਨ ਦਾ ਫੈਸਲਾ ਹੈ। ਉਹਦੇ ਨਾਲ 70-30 ਦੀ ਰੇਸ਼ੋ ਜਿਹੜੀ ਆ, ਉਹ ਲਗਾਤਾਰ ਉਹਨੂੰ ਅੱਗੇ ਵਧਾਇਆ ਜਾ ਰਿਹਾ। ਇਸ ਕਰਕੇ ਇਹ ਏਜੰਡਾ ਜਿਹੜਾ, ਇਹ ਕਾਰਪੋਰੇਟਾਂ ਦਾ ਏਜੰਡਾ, ਇਹ ਪੂਰੇ ਵਰਲਡ ਲੈਵਲ ਦਾ ਏਜੰਡਾ ਹੈ। ਇੱਥੇ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਇਸ ਗੱਲ ਤੇ ਹਲਚਲ ਮਚੀ ਹੋਈ ਆ। ਇਸ ਕਰਕੇ ਅੱਜ ਦਾ ਜਿਹੜਾ ਐਸਕੇਐਮ ਨੇ ਪ੍ਰੋਗਰਾਮ ਦਿੱਤਾ ਹੈ, ਉਹਦੇ ਮੁਤਾਬਕ ਅਸੀਂ ਸਰਕਾਰ ਨੂੰ ਸੁਨੇਹਾ ਦੇਣਾ ਚਾਹੁੰਦੇ ਆ ਕਿ ਜਿਹੜਾ ਨਵਾਂ ਮੰਡੀ ਖੇਤੀ ਖਰੜਾ ਲਿਆਂਦਾ ਹੈ, ਉਹਨੂੰ ਰੱਦ ਕਰੇ ਤੇ ਲੋਕਾਂ ਦੀ ਗੱਲ ਜਿਹੜੀ ਆ ਉਹ ਸੁਣੇ, ਪਰ ਸਰਕਾਰ ਇਸ ਤੇ ਟਸ ਤੋਂ ਮਸ ਹੋਣੇ ਵਾਲੀ ਨਹੀਂ।
ਜਿੰਨਾ ਚਿਰ ਵੀ ਸਾਡਾ ਸੰਘਰਸ਼ ਚੱਲੂਗਾ, ਇਹਨਾਂ ਨੀਤੀਆਂ ਦੇ ਖਿਲਾਫ ਲੜਦੇ ਰਹਾਂਗੇ, ਇਹ ਕਿਸਾਨ ਆਗੂਆਂ ਦਾ ਕਹਿਣਾ ਹੈ। ਅਤੇ ਅੱਜ ਤੁਸੀਂ ਤਸਵੀਰਾਂ ਦੇਖੀਆਂ ਹੁਸ਼ਿਆਰਪੁਰ ਦੇ ਪਿੰਡ ਬੁੱਲੋਵਾਲ ਦੀਆਂ, ਜਿੱਥੇ ਕਿ ਅੱਜ ਵੀ ਕਿਸਾਨਾਂ ਵੱਲੋਂ ਲੋਹੜੀ ਵਾਲੇ ਦਿਨ ਵੀ ਉਹਨਾਂ ਖੇਤੀ ਕਾਨੂੰਨਾਂ ਦੀਆਂ ਕਾਪੀਆਂ ਸਾੜ ਕੇ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਕੈਮਰਾ ਪਰਸਨ ਅਮਿਤ ਠਾਕੁਰ ਦੇ ਨਾਲ ਯੋਗੇਸ਼ ਕੁਮਾਰ, PTC News, Hoshiarpur.